ਅਨਿਲ ਮਹਿਰਾ ਜੀ, ਮੈਂ Association Federation Dry Fruit Kirana Association ਦਾ ਪ੍ਰੈਜ਼ੀਡੈਂਟ ਹਾਂ ਜੀ। ਜੀ। ਸਰ, ਮੇਰੀ ਜਿਹੜੀ ਲਾਈਫ ਦੇ ਵਿੱਚ ਪਹਿਲਾ ਹਾਦਸਾ ਦੇਖਿਆ ਮੈਂ, ਰੋਬਰੀ ਹੈ, ਲੁੱਟ ਨਹੀਂ। ਇਹ ਕਿਸਮ ਦਾ ਕਿ ਸਾਡੇ ਸ਼ਹਿਰ ਵਾਸੀਆਂ ਵਾਸਤੇ ਇੱਕ ਬੜਾ ਪੈਨਿਕ ਦਾ ਮਾਹੌਲ ਹੈ, ਖਾਸ ਕਰਕੇ ਵਪਾਰੀਆਂ ਵਾਸਤੇ। ਅਸੀਂ ਲੋਕ ਕੱਲ੍ਹ ਦੇ ਇੰਨੇ ਪਰੇਸ਼ਾਨ ਹਾਂ, ਅਸੀਂ ਸੋਚਣ ਤੇ ਮਜਬੂਰ ਹੋ ਗਏ ਹਾਂ ਵੀ ਅਸੀਂ ਇੱਥੇ ਕੰਮ ਕਰੀਏ ਜਾਂ ਨਾ ਕਰੀਏ, ਕਿਸ ਤਰੀਕੇ ਨਾਲ ਕੰਮ ਕੀਤਾ ਜਾਵੇ, ਕਿਉਂਕਿ ਸਰੇਆਮ ਇੱਕ ਸ਼ਹਿਰ 'ਚ ਆ ਕੇ 25-30 ਲੋਕ ਹਥਿਆਰਬੰਦ ਸਟੋਰ ਵਾਲਿਆਂ ਦੀ ਲੇਬਰ ਨੂੰ, DVR ਨੂੰ ਸਾਰਾ ਕੈਪਚਰ ਕਰਨ ਤੋਂ ਬਾਅਦ ਮਾਲ ਨੂੰ ਲੋਡ ਕਰਕੇ ਉਹ ਸ਼ਹਿਰ ਚੋਂ ਨਿਕਲ ਜਾਣ, ਬੜੀ ਵੱਡੀ ਗੱਲ ਆ। ਔਰ ਅਸੀਂ ਕੱਲ੍ਹ ਦੇ ਸਾਰੇ ਜਣੇ, ਜਿੰਨੇ ਵੀ ਮੇਰੇ ਆਫਿਸ ਬੇਅਰਰ ਹੈ ਔਰ ਨਾਲ ਮੇਰੇ Indo Foreign Chamber of Commerce ਦੇ ਪ੍ਰੈਜ਼ੀਡੈਂਟ ਹੈ, ਮੇਰੇ ਰਾਜ ਜੀ ਹੈ, ਆਪਣਾ ਗੁਰਦੀਪ ਸਿੰਘ ਬੇਦੀ ਹੈ, ਰਣੂ ਮਿੱਤਰਾ ਹੈ, ਜਿੰਨੇ ਵੀ ਸਾਡੇ ਆਫਿਸ ਬੇਅਰਰ ਹੈ, ਅਸੀਂ ਸਾਰੇ ਇੱਕੋ ਚੀਜ਼ ਸੋਚ ਰਹੇ ਹਾਂ ਕਿ ਆਪਾਂ ਜਿਹੜਾ ਨੁਕਸਾਨ ਹੈ ਕਿਸੇ ਪਾਰਟੀ ਦਾ ਜਿਹਦਾ ਵੀ ਹੈ, ਉਹ ਸਾਡੀ ਮੰਡੀ ਦਾ ਰੁਪਇਆ ਗਿਆ, ਜਿੱਥੋਂ ਵੀ ਗਿਆ। ਔਰ ਅੱਜ ਤੱਕ ਵੀ ਜੋ ਵੀ ਅਸੀਂ ਮੁਹਿੰਮ ਕੀਤੀ ਹੈ, ਆਪਾਂ ਉਹਦੇ ਤੇ ਪੂਰਾ ਉਤਰੇ ਹਾਂ।
ਲੱਗਦਾ ਨਹੀਂ ਤੁਹਾਡਾ ਕੋਈ ਭੇਤੀ ਦਾ ਹੀ ਹੱਥ ਹੋ ਸਕਦਾ ਫਰਮ ਦੇ ਅੰਦਰੋਂ ਹੀ?
ਦੇਖੋ, ਮੈਂ ਇਸ ਚੀਜ਼ ਦੇ ਉੱਤੇ ਕੋਈ ਚੀਜ਼ ਮੈਂ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇਹ ਜਿਹੜੀ ਵੈਰੀਫਿਕੇਸ਼ਨ ਹੈ ਪੁਲਿਸ ਕਰ ਰਹੀ ਹੈ ਆਪਣੇ ਤੌਰ ਦੇ ਉੱਤੇ। ਮੈਂ ਸਿਰਫ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਔਰ ਸਾਰੇ ਵਪਾਰੀਆਂ ਨੂੰ ਔਰ ਖਾਸ ਕਰਕੇ ਮੇਰੇ ਜਿੰਨੇ ਭਰਾ ਵਾ ਤੁਹਾਡੇ ਪ੍ਰੈਸ ਵਾਲੇ, ਇਹ ਸਾਰੇ ਮੇਰੇ ਨਾਲ ਸਹਿਯੋਗ ਦੇਣ, ਕਿਉਂਕਿ ਸਾਨੂੰ ਇਸ ਟਾਈਮ ਤੁਹਾਡੀ ਸਾਰਿਆਂ ਦੀ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡੇ ਕਰਕੇ ਹੀ ਅਸੀਂ ਇਸ ਜਗ੍ਹਾ ਤੇ ਪਹੁੰਚ ਪਾਵਾਂਗੇ ਜਿਸ ਜਗ੍ਹਾ ਤੇ ਮੈਂ ਪਹੁੰਚਣਾ ਚਾਹੁੰਦਾ। ਮੈਂ ਚਾਹੁੰਦਾ ਕਿ ਇਹ ਜਿਹੜੀ ਰੋਬਰੀ ਹੈ, ਸਾਰਿਆਂ ਦੀ ਰੋਬਰੀ ਮੰਨੀ ਜਾਵੇ, ਨਾ ਕਿ ਮਜੀਠ ਮੰਡੀ ਦੀ ਰੋਬਰੀ ਹੈ। ਇਹ ਸਾਰੇ ਵਪਾਰ ਜਗਤ ਦੀ ਰੋਬਰੀ ਹੈ, ਪੰਜਾਬ ਦੀ ਰੋਬਰੀ ਹੈ। ਔਰ ਜਿਹੜੀ ਅੱਜ ਕੰਮ ਹੋਇਆ ਹੈ, ਕਿਸੇ ਪੰਜਾਬ 'ਚ ਕਿਸੇ ਵੀ ਜਗ੍ਹਾ ਤੇ ਹੋ ਸਕਦਾ ਹੈ। ਔਰ ਸਾਰੇ ਜਿੰਨੇ ਵੀ ਸਾਡੇ ਵਪਾਰੀ ਹੈ, ਸਾਰਿਆਂ ਨੂੰ ਮਿਲ ਕੇ ਔਰ ਮੇਰੇ ਪ੍ਰੈਸ ਵਾਲੇ ਜਿੰਨੇ ਵੀ ਭਰਾ ਹੈ ਔਰ ਮੇਰੇ ਸਟੋਰ ਵਾਲੇ ਜਿੰਨੇ ਵੀ ਹੈ, ਸਾਰੇ ਮਿਲ ਕੇ ਔਰ ਪੁਲਿਸ ਪ੍ਰਸ਼ਾਸਨ ਮਿਲ ਕੇ ਇਸ ਚੋਰੀ ਨੂੰ ਹਰ ਤਰੀਕੇ ਨਾਲ ਬਰਾਮਦ ਕੀਤਾ ਜਾਵੇ। ਕਮ ਸੇ ਕਮ ਉਸ ਚੀਜ਼ ਦਾ ਪਤਾ ਲੱਗੇ ਵੀ ਕਿਹੜੇ ਬੰਦੇ ਆ ਜਿਹੜੇ ਕਿ ਇੰਨੀ ਜੁਰਤ ਕਰਕੇ ਮੰਡੀ ਚੋਂ ਮਾਲ ਕੱਢ ਕੇ ਲੈ ਕੇ ਗਏ।
ਪੁਲਿਸ ਨੂੰ ਮੌਕੇ ਤੇ ਕੋਈ CCTV ਮੁਹੱਈਆ ਕਰਾਈ ਤੁਸੀਂ?
CCTV ਦਾ ਸਭ ਤੋਂ ਵੱਡੀ ਪ੍ਰੋਬਲਮ ਤੇ ਇਹ ਹੈ ਜੀ, ਜਿਹੜੇ ਬੰਦੇ ਆ ਰਹੇ ਆ, ਚੋਰ ਆ ਰਹੇ ਆ, ਉਹ ਆਖਿਰ ਤੇ ਪੂਰੇ ਤਰ੍ਹਾਂ ਦੀ ਨੌਲੇਜ ਰੱਖਦੇ ਆ। ਉਹਨਾਂ ਨੇ ਪਹਿਲੇ ਆ ਕੇ DVR, ਜਿਹੜੇ ਕੈਮਰੇ ਉਹਨਾਂ ਨੂੰ ਕੈਪਚਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਜਿਹੜੇ ਲੇਬਰ ਸੀ ਉਹਨਾਂ ਨੂੰ ਹਥਿਆਰਬੰਦ ਲੋਕਾਂ ਨੇ ਉਹਨੂੰ ਇੱਕ ਜਗ੍ਹਾ ਤੇ ਬੰਨ੍ਹ ਦਿੱਤਾ। ਉਸ ਤੋਂ ਬਾਅਦ ਆਪਣੀ ਗੱਡੀਆਂ 'ਚ ਮਾਲ ਲੋਡ ਕੀਤਾ, ਉਸ ਤੋਂ ਬਾਅਦ ਉਹ ਲੋਡ ਕਰਕੇ ਚਲੇ ਗਏ। ਔਰ ਇਹਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਮਤਲਬ ਹੈ ਕਿ ਉਹਨਾਂ ਨੂੰ ਸਭ ਚੀਜ਼ ਦਾ ਪਤਾ ਸੀ ਕਿ ਇੱਥੇ ਲੋਕ ਹੈ, ਇੱਥੇ ਲੇਬਰ ਬੈਠਦੀ ਹੈ, ਇੱਥੇ ਇਹਨਾਂ ਦੇ ਮਾਲ ਪਏ ਹੈ। ਪਰ ਇੱਕ ਚੀਜ਼ ਇਹ ਹੈ ਕਿ ਜਿਹੜਾ ਵੀ ਮਾਲ ਗਿਆ, ਸਾਰੇ ਇੱਕ ਛੋਟੀ ਪੈਕਿੰਗ ਦਾ ਮਾਲ ਹੈ, ਉਹਨਾਂ ਨੇ ਵੱਡੀ ਪੈਕਿੰਗ ਨੂੰ ਹੱਥ ਨਹੀਂ ਲਾਇਆ। ਛੋਟੀ ਪੈਕਿੰਗ ਦਾ ਮਾਲ ਹੈ, ਉਹ ਸਾਰਾ ਕੋਸਟਲੀ ਮਾਲ ਹੈ। ਜਸਟ ਲਾਈਕ ਜਿਸ ਤਰ੍ਹਾਂ ਮੰਨ ਲਓ ਕਾਜੂ ਹੈ ਜਾਂ ਕਾਲੀ ਮਿਰਚ ਹੈ ਜਾਂ ਕੋਈ ਤੁਹਾਡਾ ਅੰਜੀਰ ਹੈ ਜਾਂ ਡਰਾਈ ਫਰੂਟ, ਜਿੰਨੀਆਂ ਵੀ ਆਈਟਮਾਂ ਸਾਰੀਆਂ ਕੋਸਟਲੀ ਹੈ।
ਅਨਿਲ ਜੀ, ਹੁਣ ਕਾਫੀ ਹੰਗਾਮੀ ਮੀਟਿੰਗ ਤੁਸੀਂ ਸੱਦੀ ਸਾਰੇ ਆਫਿਸ ਬੀਅਰਰ ਦੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ ਖਾਸ ਤੌਰ ਤੇ?
ਕਿ ਪੁਲਿਸ ਪ੍ਰਸ਼ਾਸਨ ਨੂੰ ਤੇ ਅਸੀਂ ਕੱਲ੍ਹ ਦੇ ਸਾਰੇ ਲੱਗੇ ਆ, ਤਿੰਨ ਜਣੇ ਅਸੀਂ ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਆ, SSP rural ਨੂੰ ਮਿਲ ਕੇ ਆਏ ਆ, ਹੁਣ ਬਾਰਡਰ ਰੇਂਜ ਨੂੰ ਵੀ ਮਿਲ ਕੇ ਆਏ ਆ। ਉਹਨਾਂ ਨੇ ਸਾਰਿਆਂ ਨੇ ਸਾਨੂੰ ਇਹੋ ਹੀ ਦਿੱਤਾ ਵਾ ਕਿ ਅਸੀਂ ਬਹੁਤ ਜਲਦੀ ਟਰੇਸ ਕਰਾਂਗੇ ਔਰ ਸਾਡੀ ਟੀਮਾਂ ਜਿਹੜੀਆਂ ਉਹ ਜਾ ਰਹੀਆਂ।
ਔਰ ਅਸੀਂ ਜਿਹੜਾ ਇਸ ਕਰਕੇ ਇਸ ਵੇਲੇ ਇਕੱਠੇ ਹੋਏ ਆ ਕਿ ਸਾਰੇ ਮੇਰੇ ਸਟੋਰ ਭਰਾਵਾਂ ਨੂੰ ਬੁਲਾਇਆ ਮੈਂ ਕਿ ਆਪਾਂ ਇੱਕ ਪਲੇਟਫਾਰਮ ਤੇ ਖੜੇ ਆ, ਜਿਹਦੇ ਨਾਲ ਕਿ ਆਪਾਂ ਇਸ ਚੀਜ਼ ਨੂੰ ਦੁਬਾਰਾ ਰਿਵਾਈਜ਼ ਨਾ ਹੋ ਪਾਵੇ ਔਰ ਇਸ ਨੂੰ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾਵੇ ਤਾਂ ਕਿ ਸਾਡੀ ਸਿਕਿਉਰਿਟੀ ਰਵੇ ਮਾਲਾਂ ਦੀ, ਕਿਉਂਕਿ ਸਾਡੇ ਮਾਲ ਕਰੋੜਾਂ ਰੁਪਏ ਦੇ ਮਾਲ ਹੈ। ਜਾਨ ਨਾਲੋਂ ਵੱਧ ਮਾਲ ਹੈ, ਮਾਲ ਨਾਲੋਂ ਵੱਧ ਜਾਨ ਹੈ, ਦੋਵੇਂ ਸਾਡੇ ਰਿਸਕ 'ਚ ਆ ਗਏ। ਔਰ ਉਹਦੇ ਕਰਕੇ ਆਪਾਂ ਖੜੇ ਆ ਔਰ ਇਸੇ ਕਰਕੇ ਸਾਰਿਆਂ ਨੂੰ ਬੁਲਾਇਆ ਕਿ ਤੁਸੀਂ ਦੱਸੋ ਵੀ ਤੁਹਾਡੇ ਕੋਲ ਕਿਹੜੀ ਕਿਹੜੀ ਪ੍ਰੋਬਲਮ ਹੈ, ਜਿਹਦੀ ਕਿ ਤੁਹਾਨੂੰ ਅਗਰ ਪੁਲਿਸ ਦੀ ਕੋਈ ਸ਼ੈਲਟਰ ਦੀ ਲੋੜ ਹੈ ਤੇ ਐਸਐਸਪੀ ਸਾਹਿਬ ਨੇ ਕਿਹਾ ਵਾ ਕਿ ਅਸੀਂ ਉਸ ਨਾਕਿਆਂ ਤੇ ਲਾਉਂਦੇ ਆ ਜਿਹੜਾ ਨਾਕਿਆਂ ਤੇ ਪੁਲਿਸ ਆਪਣਾ ਸਟੋਰ ਹੈਗੇ ਆ। ਔਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਚਾਹੀਦਾ ਵਾ ਕਿ ਜਿਹੜੇ ਉਹਨਾਂ ਦੀ ਸਿਸਟਮ ਹੈ, ਸਿਕਿਉਰਿਟੀ ਸਿਸਟਮ, ਉਹ ਆਪਣੇ ਅਪਣਾਉਣ ਤਾਂ ਕਿ ਕਿਸੇ ਵੀ ਬੰਦੇ ਦੀ ਅੰਦਰ ਰਾਤ ਨੂੰ ਆਉਣ ਦੀ ਜ਼ਰੂਰਤ ਨਾ ਪਵੇ। ਮੈਂ ਅਗਰ ਉਸ ਚੀਜ਼ ਦੇ ਪਾਸੇ ਚੱਲਾਂਗਾ ਨਾ, ਫਿਰ ਮੈਨੂੰ ਕਹਿਣਗੇ ਕਿ ਪੋਲੀਟਿਕਸ ਦੇ ਬਾਰੇ ਚੱਲ ਪਿਆ, ਕਿਉਂਕਿ ਮੇਰੇ ਵਾਸਤੇ ਸਾਰੇ ਇੱਕੋ ਜਿਹੇ ਹੈ। ਮੈਂ ਪਹਿਲੇ ਵਪਾਰੀ ਹਾਂ, ਬਾਅਦ ਚ ਸਾਰਾ ਕੁਝ ਹੈ, ਕਿਉਂਕਿ ਮੈਂ ਵਪਾਰ ਦੇ ਇੱਕ ਵਪਾਰੀ ਨੇਤਾ, ਮੈਨੂੰ ਉਹਨਾਂ ਨੇ ਵਪਾਰੀ ਦਾ ਇੱਕ ਪ੍ਰਧਾਨ ਬਣਾਇਆ। ਠੀਕ ਹੈ, ਮੇਰੇ ਨਾਲ ਪਾਰਟੀ ਜੁੜੀ ਹੈ, ਮੈਂ ਪਾਰਟੀ ਨੂੰ ਮੰਨਣਾ, ਆਪਣਾ ਸਾਰਾ ਕੁਝ ਮੰਨਣਾ, ਲੇਕਿਨ ਇਹ ਹੈਗਾ ਕਿ ਹੁਣ ਮੈਂ ਕਿਸੇ ਦਾ ਦੋਸ਼ ਦੇਵਾਂ, ਉਹਦੇ ਨਾਲੋਂ ਬੈਟਰ ਆ ਕਿ ਆਪਾਂ ਦੋਸ਼ ਨੂੰ ਕਵਰ ਕਰੀਏ। ਔਰ ਪਹਿਲੇ ਸਾਡਾ ਮੋਟਿਵ ਇਹੋ ਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹ ਜਿਹੜੀ ਚੋਰੀ ਹੈ, ਉਹ ਹਰ ਤਰੀਕੇ ਨਾਲ, ਹਰ ਐਂਗਲ ਦੇ ਨਾਲ ਦੇਖ ਕੇ ਮੈਂ ਆਪਣੇ ਤਰੀਕੇ ਨਾਲ ਜਿੰਨਾ ਮੈਂ ਪ੍ਰੈਸ਼ਰਾਈਜ਼ ਕਰਨਾ ਚਾਹੁੰਦਾ ਸੀ, ਮੈਂ ਕਰ ਰਿਹਾ। ਮੈਂ ਗ੍ਰਹਿ ਮੰਤਰਾਲੇ ਤੋਂ ਵੀ ਆਪਣੇ ਤੌਰ ਦੇ ਉੱਤੇ ਜਿੰਨੀ ਕੁ ਮੇਰੀ ਅਪਰੋਚ ਹੈ, ਮੈਂ ਕਰ ਰਿਹਾ।
ਅੱਜ ਦੀ ਜੋ ਇਹ ਮੀਟਿੰਗ ਹੈ, ਇਹ ਮਜੀਠ ਮੰਡੀ ਵਿਖੇ ਜਿਹੜੀ ਸੱਦੀ ਗਈ ਹੈ, ਇਹਦੇ ਵਿੱਚ ਡਿਫਰੈਂਟ ਕਰਿਆਨਾ ਤੇ ਡਰਾਈ ਫਰੂਟ ਐਸੋਸੀਏਸ਼ਨਸ ਜਿਹੜੇ ਨੇ, ਉਹ ਪਾਰਟਿਸਿਪੇਟ ਕਰ ਰਹੇ ਨੇ। ਸਾਡੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਸੀਗਾ, ਇੱਕ ਇਨਸੀਡੈਂਟ ਹੋਈ ਹੈ ਬੋੜੀ ਚੌਂਕੀ ਦੇ ਏਰੀਆ, ਜੋ ਕਿ ਬੜੀ ਸੀਰੀਅਸ ਨੇਚਰ ਦੀ ਹੈ। ਉਸ ਦੇ ਮੁਤੱਲਕ ਹੀ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਸੱਦੀ ਗਈ ਸੀ, ਜਿਹਦੇ ਵਿੱਚ ਮਹਿਰਾ ਸਾਹਿਬ, ਮਿਸਟਰ ਬੇਦੀ ਸਾਹਿਬ ਤੇ ਕਪੂਰ ਸਾਹਿਬ ਤੇ ਬਜਾਜ ਸਾਹਿਬ, ਇਹਨਾਂ ਵੱਲੋਂ ਆਪਣੀ ਆਪਣੀ ਜਿਹੜੀ ਐਸੋਸੀਏਸ਼ਨਸ ਨੇ, ਉਹਨਾਂ ਨੂੰ ਇੱਥੇ ਅੱਜ ਬੁਲਾਇਆ ਗਿਆ ਸੀ। ਉਹਨਾਂ ਦੇ ਨਾਲ ਇੰਟਰੈਕਸ਼ਨ ਹੋਈ ਹੈ, ਬੜੀ ਵਧੀਆ ਡਿਸਕਸ਼ਨ ਹੋਈ ਹੈ। ਬੇਸਿਕ ਸਾਡਾ ਮੁੱਦਾ ਸੀਗਾ ਕਿ ਜਿਵੇਂ ਵੀ ਕੋਲਡ ਸਟੋਰੇਜ ਫੈਸਿਲਿਟੀਜ਼ ਨੇ, ਇਹ ਸਾਰੀਆਂ ਦੇ ਸਾਰੀਆਂ ਜਿਹੜੀਆਂ ਤਰਨਤਾਰਨ ਰੋਡ ਤੇ ਹੈਗੀਆਂ ਨੇ, ਸ਼ਹਿਰ ਤੋਂ ਬਾਹਰ ਨੇ ਤੇ ਕਾਫੀ ਜਿਹੜੀਆਂ ਹੈ ਵੱਡੇ ਏਰੀਆ ਦੇ ਵਿੱਚ ਇਹ ਫੈਲੀਆਂ ਹੋਈਆਂ ਨੇ। ਇਹਨਾਂ ਦੀ ਜੋ ਸਿਕਿਉਰਿਟੀ ਹੈ, ਉਹ ਇੱਕ ਅੱਜ ਦਾ ਮੇਨ ਮੁੱਦਾ ਸੀ। ਇਸ ਨੂੰ ਲੈ ਕੇ ਵੱਖ-ਵੱਖ ਵਿਚਾਰ ਜਿਹੜੇ ਹੈਗੇ ਆ, ਬਜਾਜ ਸਾਹਿਬ ਵੱਲੋਂ, ਮਹਿਰਾ ਸਾਹਿਬ ਵੱਲੋਂ, ਕਪੂਰ ਸਾਹਿਬ ਵੱਲੋਂ ਤੇ ਬੇਦੀ ਸਾਹਿਬ ਵੱਲੋਂ ਦਿੱਤੇ ਗਏ ਨੇ ਤੇ ਉਸ ਤੇ ਅਸੀਂ ਕਾਫੀ ਗੌਰ ਵੀ ਕੀਤਾ ਹੈ। ਪੀਸੀਆਰ ਦੀ ਜੋ ਪੋਜੀਸ਼ਨਿੰਗ ਹੈਗੀ ਆ, ਉਹਦੇ ਬਾਰੇ ਰਾਏ ਲਈ ਗਈ। ਉਸ ਤੋਂ ਇਲਾਵਾ ਜਿੰਨੇ ਵੀ ਮੇਨ ਮੋੜ ਤੇ ਵਾਂਟੇਜ ਪੁਆਇੰਟਸ ਨੇ, ਉਹਨਾਂ ਨੂੰ ਕਿਵੇਂ ਜਿਹੜਾ ਹੈ ਸੀਸੀਟੀਵੀ ਕੈਮਰੇ ਦੇ ਨਾਲ ਕਵਰ ਕੀਤਾ ਜਾਣਾ, ਉਹਦੇ ਬਾਰੇ ਚਰਚਾ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਕੱਚੇ ਰੋਡ ਨੇ, ਜਿਹੜੇ ਕੋਲਡ ਸਟੋਰੇਜ ਨੂੰ ਜਾਂਦੇ ਨੇ, ਉਹਨਾਂ ਦੀ ਕਿਵੇਂ ਅਸੀਂ ਜਿਹੜੀ ਹੈ ਮੈਨਿੰਗ ਜਾਂ ਕਿਸੇ ਹੋਰ ਤਰੀਕੇ ਨਾਲ ਅਸੀਂ ਉਹਨਾਂ ਨੂੰ ਜਿਹੜਾ ਸਿਕਿਉਰ ਕਰ ਸਕਦੇ ਹਾਂ, ਉਹਦੇ ਬਾਰੇ ਚਰਚਾ ਹੋਈ ਹੈ। ਤੇ ਜਿਹੜੀ ਇਹ ਚਰਚਾ ਬੜੇ ਪੋਜ਼ਿਟਿਵ ਮਾਹੌਲ 'ਚ ਹੋਈ ਹੈ ਤੇ ਜਿਹੜੀ ਇਨਸੀਡੈਂਟ ਹੋਈ ਹੈ, ਇਸ ਦੇ ਬਾਰੇ ਪੁਲਿਸ ਪੂਰੀ ਐਫਆਈਆਰ ਦਰਜ ਕਰ ਦਿੱਤੀ ਗਈ ਹੈ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਕਾਫੀ ਹੱਦ ਤੱਕ ਜੋ ਹੈ, ਜੋ ਇਹ ਸੀਗੇ ਚੋਰ, ਇਹਨਾਂ ਨੂੰ ਜਿਹੜਾ ਹੈ ਆਈਡੈਂਟੀਫਾਈ ਕੀਤਾ ਗਿਆ।
ਸਰ, ਤੁਸੀਂ ਮੌਕੇ ਵਾਰਦਾਤ ਤੇ ਕੀ ਲੱਗਦਾ ਪਹਿਲੂ ਕਿ ਕੋਈ ਭੇਤੀ ਹੋ ਸਕਦਾ ਇਸ ਚੀਜ਼ ਦੇ ਵਿੱਚ?
ਜੀ ਬਿਲਕੁਲ ਜੀ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਦਾ ਹੈ ਕਿ ਜਿਹਨੇ ਵੀ ਇਹ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਬੜਾ ਇਨਫਾਰਮਡ ਬੰਦਾ ਹੈ, ਕਿਉਂਕਿ ਉਸ ਦੇ ਵਿੱਚ ਜੋ ਚੀਜ਼ਾਂ ਚੁੱਕੀਆਂ ਗਈਆਂ ਨੇ, ਬੜੇ ਤਰੀਕੇ ਦੇ ਨਾਲ ਤੇ ਚੂਜ਼ੀ ਹੋ ਕੇ ਚੁੱਕੀਆਂ ਗਈਆਂ ਨੇ। ਜੇ ਕੋਈ ਗੱਟਾ ਚੁੱਕਿਆ ਹੈ ਤਾਂ ਉਹ ਪਾਰਟਿਕੂਲਰ ਨੰਬਰ ਚੁੱਕੇ ਗਏ ਨੇ ਤੇ ਉਹੀ ਜੋ ਜਿੱਥੇ ਉਹ ਪਿਆ ਸੀ, ਉੱਥੇ ਜਾ ਕੇ ਹੀ ਚੁੱਕੇ ਗਏ ਨੇ। ਸੋ ਇਹ ਰੈਂਡਮਲੀ ਕੋਈ ਚੋਰੀ ਜਾਂ ਲੂਟ ਦੀ ਵਾਰਦਾਤ ਨਹੀਂ ਹੈ, ਬੜੇ ਤਰੀਕੇ ਦੇ ਨਾਲ ਪਲੈਨਡ ਹੋ ਕੇ ਇਨਫਾਰਮਡ ਬੰਦੇ ਨੇ ਕੀਤੀ ਹੈ। ਪੁਲਿਸ ਵੱਖ-ਵੱਖ ਪਹਿਲੂਆਂ ਤੇ ਇਹਦੀ ਜਾਂਚ ਕਰ ਰਹੀ ਹੈ। ਕਿਸੇ ਦੀ ਵੀ ਕਨਾਈਵੈਂਸ ਜਿਹੜੀ ਹੈ, ਜੇ ਹੈ, ਉਹ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਸ ਤਰੀਕੇ ਨਾਲ ਹੋਏਗੀ।
ਦੇਖੋ ਭਾਜੀ, ਅੱਜ ਤੋਂ 6 ਮਹੀਨੇ ਪਹਿਲੇ ਤੁਹਾਨੂੰ ਹੀ ਮੈਂ ਇੱਕ ਵਾਰੀ ਦੱਸਿਆ ਸੀ ਕਿ ਮੇਰੀ ਚੋਰੀ ਕੋਲਡ ਸਟੋਰਾਂ 'ਚੋਂ ਮਾਲ ਚੁੱਕੇ ਗਏ ਆ, ਔਰ ਇੱਕ ਕੋਲਡ ਸਟੋਰ ਤੋਂ ਤਾਂ ਆਪਾਂ ਪਕੜ ਲਿਆ ਸੀ ਤੇ ਉਹਦੀ ਇੰਟਰਵਿਊ ਵੀ ਉਹ ਤੁਸੀਂ ਲਈ ਸੀ ਉਹ ਬੰਦਿਆਂ ਦੀ, ਜਿਹੜਾ ਕਿ ਇਹ ਹੈਗਾ ਵਾ, ਜਿਹੜਾ ਕਿ ਜਿਹੜਾ ਮਾਲ ਆਪਾਂ ਉਹਨੇ ਨਕਲੀ ਰਸੀਦਾਂ ਬਣਾ ਕੇ, ਅਸੀਂ ਜਦੋਂ ਪਤਾ ਕੀਤਾ ਸੀ ਆਪਣੀ ਬਾਕੀ ਕੋਲਡ ਸਟੋਰਾਂ 'ਚੋਂ, ਉਹਦੀਆਂ ਇਹ ਰਸੀਦਾਂ ਹੈਗੀਆਂ ਜਿਹੜੀਆਂ ਕਿ ਉਹਨਾਂ ਨੇ ਨਕਲੀ ਬਣਾ ਕੇ ਲਾਚੀਆਂ ਹਰੀਆਂ ਔਰ ਜਵੈਨ, ਅਨਾਰਦਾਨਾ, ਜਿਹੜੇ ਮਹਿੰਗੇ ਮਹਿੰਗੇ ਸੌਦੇ ਸਾਡੇ ਚੁੱਕੇ। ਕਾਫੀ ਜੱਦੋ-ਜਹਿਦ ਨਾਲ ਇਹਦੀ ਆਪਾਂ FIR ਵੀ ਕਟਾਈ ਸੀ ਤੇ FIR ਕੱਟਣ ਤੋਂ ਪਹਿਲੇ ਮੈਨੂੰ DSP ਸਾਹਿਬ ਨੇ ਬੁਲਾਇਆ ਸੀ, ਜਿਹੜਾ ਖਜ਼ਾਨੇ ਵਾਲੇ ਹੈਗਾ, ਕਿ ਬਈ ਚੋਰ ਵੀ ਬੁਲਾਏ ਗਏ, ਕਿਉਂਕਿ ਮੈਂ ਜਦੋਂ ਮੇਰਾ ਮਾਲ ਚੁੱਕਿਆ ਗਿਆ ਸੀ, ਮੈਂ ਘੱਟ ਤੋਂ ਘੱਟ 20-25 ਦਿਨ ਬਿਲਕੁਲ ਰੌਲਾ ਹੀ ਨਹੀਂ ਸੀ ਪਾਇਆ। ਮੈਂ ਆਪਣੇ ਤੌਰ ਦੇ ਉੱਤੇ ਉਹਦੀ ਪੂਰੀ ਤਹਿਕੀਕਾਤ ਕਰ ਲਈ ਸੀ ਵੀ ਕਿਹੜੇ ਬੰਦੇ ਨੇ ਮਾਲ ਚੁੱਕਿਆ ਤੇ ਕਿਹਨੇ ਖਰੀਦਿਆ, ਔਰ ਉਹਦੀਆਂ ਮੈਂ ਸਾਰੀਆਂ ਵੀਡੀਓ ਵੀ ਬਣਵਾ ਲਈਆਂ ਸੀ, ਅਸੀਂ ਕੈਮਰੇ ਤੋਂ ਵੀ ਕਢਵਾ ਲਈਆਂ ਸੀ ਫੋਟੋਆਂ ਕਿ ਵੀ ਇਹ ਬੰਦੇ ਨੇ ਮਾਲ ਚੁੱਕਣ ਦੀ ਕੋਸ਼ਿਸ਼ ਵੀ ਕੀਤੀ ਤੇ ਚੁੱਕਿਆ ਵੀ, ਤੇ ਬਾਕੀ ਜਿਹੜੇ ਹੈਗੇ ਆ ਉਹਨਾਂ ਨੇ ਜਿਹੜਾ ਹੈਗਾ ਵਾ ਮਾਲ ਜਿਨ੍ਹਾਂ ਨੂੰ ਉਹ ਵੇਚ ਵੀ ਗਏ, ਉਹ ਵੀ ਬੰਦੇ ਸਾਰੇ ਆਪਾਂ ਇਹ ਟਰੇਸ ਕਰ ਲਏ ਸੀ। ਉਹ ਸਾਰਾ ਟਰੇਸ ਕਰਕੇ ਮੈਂ ਪੁਲਿਸ ਕੋਲ ਗਿਆ ਸੀ ਕਿ ਬਈ ਇਹ ਵੇਖੋ। ਫਿਰ DSP ਸਾਹਿਬ ਨੇ ਜਦੋਂ ਚੋਰਾਂ ਨੂੰ ਵੀ ਬੁਲਾਇਆ ਕਿ ਬਈ ਤੁਸੀਂ ਇਹਨਾਂ ਨਾਲ ਬਹਿ ਕੇ ਜੋ ਵੀ ਹੈ, ਇਹਨਾਂ ਕੋਲ ਪੈਸੇ ਨਹੀਂ ਹੈਗੇ ਤੇ ਥੋੜ੍ਹੇ ਬਹੁਤੇ, ਫਿਰ ਮੈਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਇਹਨਾਂ ਦੇ ਅਕਾਊਂਟ ਹੈਗੇ ਆ, ਚੈੱਕ ਕਰੋ, ਬੜੇ ਪੈਸੇ। ਕੁਛ ਦੇਰ ਪਹਿਲੇ ਹੀ ਐਸੇ ਮੁੰਡੇ ਨੇ 30-40 ਲੱਖ ਰੁਪਏ ਦਾ ਇੱਕ ਸਾਲ 6 ਮਹੀਨੇ ਪਹਿਲੇ ਵੀ ਡਾਕਾ ਮਾਰਿਆ ਸੀ। ਉੱਥੇ ਵੀ ਉਹ ਬੰਦੇ ਚੁੱਪ ਕਰਾ ਦਿੱਤੇ ਗਏ ਜਿਨ੍ਹਾਂ ਦੇ ਉੱਤੇ ਚੋਰੀ ਹੋਈ। ਤੇ ਮੈਨੂੰ ਵੀ ਕੋਸ਼ਿਸ਼ ਤਾਂ ਪਹਿਲੇ ਹੋਈ ਕਿ ਬਈ ਧਮਕੀਆਂ ਵੀ ਮਿਲੀਆਂ, ਕਿਉਂਕਿ ਉਹ ਜਿਹੜੇ ਬੰਦਿਆਂ ਨਾਲ ਆਏ ਸੀ ਉਹ ਥੋੜ੍ਹੇ ਹੋਰ ਤਰ੍ਹਾਂ ਦੇ ਬੰਦੇ ਸੀ, ਧਮਕੀਆਂ ਵੀ ਮਿਲੀਆਂ। ਮੈਂ ਆਪਣੇ ਪ੍ਰਧਾਨ ਜੀ ਨਾਲ ਵੀ ਆਣ ਕੇ ਗੱਲ ਕੀਤੀ ਕਿ ਜਿਹੜੇ ਹੁਣ ਵੀ ਆ, ਜਿਹੜੀ ਅੱਜ ਚੋਰੀ ਹੋਈ, ਉਹ ਨਾਲ ਜਾ ਰਹੇ ਆ, ਮੈਂ ਇਹਨਾਂ ਕੋਲ ਵੀ ਗਿਆ, ਇਹਨਾਂ ਨੇ ਮੈਨੂੰ ਖੁਦ ਬੁਲਾਇਆ ਸੀ, ਕਿਉਂਕਿ ਉਦੋਂ ਵੀ ਉੱਥੇ ਚੋਰ ਆਏ ਸੀ ਜਿਨ੍ਹਾਂ ਨੇ ਮੇਰੇ ਮਾਲ ਦੀ ਚੋਰੀ ਕੀਤੀ। ਤੇ ਮੈਨੂੰ ਇਹੋ ਹੀ ਕਿਹਾ ਗਿਆ ਵੀ ਚਲੋ ਜੋ 10 ਵੀ ਪੈਸੇ ਦਿੰਦੇ ਆ, ਅੱਧਾ ਲੱਖ, 2 ਲੱਖ, 50,000 ਜੋ ਵੀ ਹੈਗਾ ਮੁਕਾ ਲਓ। ਮੈਂ ਕਿਹਾ ਜੀ ਮੇਰਾ ਬਹੁਤ ਜ਼ਿਆਦਾ ਨੁਕਸਾਨ ਆ, ਮੈਂ ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਮੈਂ ਕਾਫੀ ਦੇਰ ਤੋਂ ਕੰਮ ਘੱਟ ਕਰ ਰਿਹਾ। ਹੁਣ ਤਾਂ ਮੈਂ 5-6 ਮਹੀਨੇ ਤੋਂ ਬਿਲਕੁਲ ਹੀ ਨਹੀਂ ਕਰ ਰਿਹਾ, ਕਿਉਂਕਿ ਹੁਣ ਜੇ ਮੇਰਾ ਜਿਹੜੇ ਮੈਂ 63-64 ਸਾਲ ਮੇਰੀ ਉਮਰ ਹੈ, ਤੇ ਜੇ ਮੈਂ ਹੁਣ ਵੀ ਆਪਣੇ ਪੈਸੇ ਗਵਾ ਲਾਂਗਾ ਤੇ ਮੈਨੂੰ ਨਹੀਂ ਲੱਗਦਾ ਕਿ ਮੈਂ ਦੁਬਾਰਾ ਕਮਾ ਸਕਾਂਗਾ। ਜੋ ਥੋੜ੍ਹਾ ਬਹੁਤਾ ਹੈਗਾ, ਮੈਂ ਕਿਹਾ ਉਹਦੇ 'ਚ ਹੀ ਗੁਜ਼ਾਰਾ ਕੀਤਾ ਜਾਵੇ। ਔਰ ਤੁਹਾਨੂੰ ਮੈਂ ਇੱਕ ਹੋਰ ਹੈਰਾਨਗੀ ਦੀ ਗੱਲ ਦੱਸਣਾ, ਉਹਨਾਂ ਜਿਹੜੇ ਜਿਨ੍ਹਾਂ ਨੇ ਮਾਲ ਚੁੱਕਿਆ ਜਾਂ ਜਿਨ੍ਹਾਂ ਨੇ ਮਾਲ ਖਰੀਦਿਆ, ਉਹਨਾਂ ਦੀਆਂ ਵੀ ਮੇਰੇ ਕੋਲ ਰਿਕਾਰਡਿੰਗ ਆ, ਔਰ ਇਹ ਰਿਕਾਰਡਿੰਗ ਮੈਂ ਪੁਲਿਸ ਨੂੰ ਵੀ ਦਿਖਾ ਚੁੱਕਾ, ਭੇਜ ਚੁੱਕਾ, ਉਹਨਾਂ ਦੇ ਮੋਬਾਈਲਾਂ 'ਤੇ ਸੁਣਾ ਚੁੱਕਾ ਕਿ ਵੀ ਜਿਨ੍ਹਾਂ ਨੇ ਮਾਲ ਖਰੀਦਿਆ ਉਹ ਵੀ ਹੈ। ਉਹਦੇ ਵਿੱਚ ਇੱਕ ਛੇ ਬੋਰੀਆਂ ਲਾਚੀ ਹਰੀ ਹੈਗੀ ਆ, ਜਿਹੜੀ ਕਿ ਉਹ ਜਿਹਨੇ ਮਾਲ ਚੁੱਕਿਆ ਕੋਲਡ ਸਟੋਰ 'ਚੋਂ, ਉਹ ਵੀ ਡਰ ਰਿਹਾ। ਆਪਣੀ ਉਹਨੇ ਟੇਪ ਵੀ ਮੈਨੂੰ ਕਰਾਈ ਹੈ ਕਿ ਮੈਨੂੰ ਉਹਨਾਂ ਤੋਂ ਖਤਰਾ ਹੈ ਜਿਨ੍ਹਾਂ ਨੇ ਮਾਲ ਖਰੀਦਿਆ ਮੇਰੇ ਕੋਲ, ਉਹ ਬੜੇ ਸ਼ਾਹੂਕਾਰ ਬੰਦੇ ਨੇ। ਤੇ ਉਹ ਬੰਦੇ ਮੇਰੇ ਪਤਾ ਵੀ ਮੈਨੂੰ ਲੱਗਾ ਕਿ ਉਹ ਵੀ ਬੜੀ ਮਿਹਨਤ ਕਰ ਰਹੇ ਆ ਕਿ ਬਈ ਉਹ ਕਿਸੇ ਤਰੀਕੇ ਫੜੇ ਨਾ ਜਾਣ, ਜੇ ਉਹ ਫੜੇ ਗਏ ਤੇ ਛੇ ਬੋਰੀਆਂ ਲਾਚੀਆਂ ਦਾ ਰਾਜ ਵੀ ਖੁੱਲ੍ਹ ਜਾਏਗਾ। ਬਾਕੀ ਮਾਲ ਦਾ ਤਾਂ ਕਈਆਂ ਦਾ ਖੁੱਲ੍ਹਿਆ, ਉਹਨਾਂ ਦੀਆਂ ਟੇਪਾਂ ਵੀ ਮੇਰੇ ਕੋਲ ਹੈਗੀਆਂ ਜਿਨ੍ਹਾਂ ਨੇ ਮਾਲ ਚੋਰੀ ਕੀਤਾ, ਜਿਨ੍ਹਾਂ ਨੇ ਚੋਰੀ ਦਾ ਖਰੀਦਿਆ। ਹੁਣ ਮੈਨੂੰ ਇਹਨਾਂ ਕੋਲ, ਪ੍ਰਧਾਨ ਜੀ ਕੋਲ ਗਿਆ, ਇਹਨਾਂ ਨੇ ਵੀ ਇਹੋ ਹੀ ਕਿਹਾ ਵੀ ਬੜੇ ਖਤਰਨਾਕ ਬੰਦੇ ਆ, ਤੁਸੀਂ ਇਹਨਾਂ ਨਾਲ ਬਹਿ ਕੇ ਤੁਸੀਂ ਮੁਕਾ ਲਓ ਜੋ ਵੀ ਆ, 25-50 ਹਜ਼ਾਰ ਜਾਂ ਲੱਖ ਰੁਪਏ। ਮੈਂ ਕਿਹਾ ਜੀ ਮੈਂ ਨਹੀਂ ਮੁਕਾਣੀ, ਕੋਈ ਗੱਲ ਨਹੀਂ, ਮੇਰੇ ਨਾਲ ਜੋ ਹੋਏਗਾ, ਮੈਂ ਚਿੱਟੀ ਪੱਗ ਬੰਨ੍ਹੀ ਦੀ ਆ, ਉਹ ਕਾਫੀ ਦੇਰ ਹੋ ਗਈ। ਵੈਸੇ ਇਸ ਤੋਂ ਪਹਿਲੇ ਵੀ ਮੇਰੇ ਨਾਲ ਇੱਕ ਕੋਠੀ ਦੀ ਮੇਰੇ 'ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ, ਉੱਥੇ ਦਾ ਪੂਰਾ ਮਹਿਕਮਾ ਹੀ ਇੰਪਰੂਵਮੈਂਟ ਟਰਸਟ ਦਾ, ਕਾਫੀ ਉਹਦੇ ਬੰਦੇ ਵੀ ਫੜੇ ਗਏ, ਵਿਜੀਲੈਂਸ ਨੇ ਪਕੜੇ, ਔਰ ਉਹਦੇ ਵਿੱਚ ਵੀ ਕਈ ਹੋਰ ਬੰਦੇ ਵੀ ਅੱਜ ਪੁਲਿਸ ਦੇ ਅੱਛੇ ਕੰਮ ਕਰਕੇ ਉਹ ਜੇਲ੍ਹਾਂ ਦੇ ਅੰਦਰ ਵੀ ਹੈਗੇ ਆ। ਪਰ ਕਈ ਇਹੋ ਜਿਹੇ ਵੀ ਕਾਲੀਆਂ ਭੇਡਾਂ ਹੈਗੀਆਂ ਜਿਹੜੀਆਂ ਕਿ ਪੈਸੇ ਦੇ ਨਾਲ ਚੱਲ ਕੇ ਇਨਸਾਫ ਜਲਦੀ ਨਹੀਂ ਬੰਦੇ ਨੂੰ ਮਿਲਦਾ। ਔਰ ਮੈਂ ਤੁਹਾਨੂੰ ਇਹ ਦਿਖਾ ਰਿਹਾ ਵੀ ਇਹ ਹਾਈ ਕੋਰਟ ਦੀ ਹੈ ਕਿ ਇਹਨੂੰ ਵੀ ਅੱਜ ਮਹੀਨਾ ਡੇਢ ਮਹੀਨਾ ਹੋ ਗਿਆ ਜ਼ਮਾਨਤ ਉਹਨਾਂ ਦੀ ਜ਼ਬਤ ਹੋਇਆ, ਔਰ ਇਹਦੇ ਵਿੱਚ ਵੀ ਅੱਜ ਦਿਨ ਤੱਕ ਬੰਦੇ ਫੜੇ ਨਹੀਂ ਜਾ ਰਹੇ। ਬੰਦੇ ਸਰੇਆਮ ਇੱਥੇ ਘੁੰਮਦੇ ਆ, ਇਹ ਨਹੀਂ ਹੈ ਕਿ ਕੋਈ ਭੱਜੇ ਆ, ਸਰੇਆਮ ਹੈ। ਹੁਣ ਗੱਲ ਕਹਿਣ ਦੀ ਇਹ ਹੈਗੀ ਆ ਕਿ ਇੱਕ ਦੇਖੋ, ਚੋਰੀ ਕਰਦੇ ਆ ਤੇ ਸਿੱਧੀਆਂ ਜ਼ਮਾਨਤਾਂ ਵੀ ਲਾਉਂਦੇ ਆ, ਔਰ ਪਹਿਲੇ ਇੱਥੇ ਸੈਸ਼ਨ 'ਚ ਲਾਤੀ, ਫਿਰ ਹਾਈ ਕੋਰਟ 'ਚ, ਕਿੰਨੀ ਉਹਨਾਂ ਦੀ ਜੁਰਅਤ ਹੈ ਕਿ ਜ਼ਮਾਨਤ ਲਾਉਣ। ਔਰ ਮੈਂ ਤਾਂ ਸਿਰਫ ਇੱਕ ਛੋਟੀ ਜਿਹੀ ਗੱਲ, ਕੋਈ ਗੱਲ ਨਹੀਂ, ਮੈਨੂੰ ਡਰ ਨਹੀਂ ਹੈ ਕੋਈ ਇਹ ਕਹਿਣ 'ਚ ਕਿ ਜੇ ਜਿੱਥੇ ਜ਼ਮਾਨਤ ਲੱਗੀ ਆ, ਉੱਥੇ ਪੁਲਿਸ ਨੇ ਹੀ ਆਪਣਾ ਜਿਹੜਾ ਮਾੜੀ ਮੋਟੀ ਜਿਹੜੀ ਤਹਿਕੀਕਾਤ ਕੀਤੀ, ਉਹ ਵੀ ਤਹਿਕੀਕਾਤ ਉਹ ਹੋਈ ਹੈ ਕਿ ਜਿਹੜੀ ਮੈਂ ਮਿਹਨਤ ਕਰਕੇ ਪੁਲਿਸ ਨੂੰ ਪੂਰੇ ਵਿਦ ਪ੍ਰੂਫ ਦੱਸਿਆ ਗਿਆ, ਦੱਸਿਆ ਵੀ ਇਹ ਵੇਖੋ ਤੁਸੀਂ ਚੀਜ਼ਾਂ, ਇਹ ਵਿਦ ਪ੍ਰੂਫ ਜੇ ਉਹੀ। ਔਰ ਉਹਦੇ ਵਿੱਚ ਵੀ ਜੇ ਜਿਹੜੀ ਹਾਈ ਕੋਰਟ 'ਚ ਜ਼ਮਾਨਤ ਜਦੋਂ ਲੱਗਦੀ ਹੈ, ਇੱਕ ਪੁਲਿਸ ਆਪਣਾ ਬਣਾ ਕੇ ਲੈ ਕੇ ਜਾਂਦੀ ਹੈ ਕਿ ਬਈ ਇਹ ਚੋਰਾਂ ਨੇ ਇਹ ਕੀਤਾ ਜਾਂ ਉਹ ਕੀਤਾ। ਜੇ ਆਪਾਂ ਉਹ ਵੀ ਵੇਖੀਏ ਤੇ ਉਹ ਵੀ ਇੰਨੀ ਜ਼ਿਆਦਾ ਸਟਰੋਂਗ ਨਹੀਂ ਸੀ ਜਿੱਡੇ ਵੱਡੇ ਜੁਰਮ ਹੈਗੇ ਆ। ਔਰ ਉਹਦੇ ਵਿੱਚ ਇਹੋ ਹੀ ਹੋਇਆ ਕਿ ਉਹਦੀ ਜੇ ਮੇਰਾ ਵਕੀਲ ਜਿਹੜਾ ਹੈਗਾ ਸੀ, ਉਹ ਸਮਝਦਾਰ ਨਾ ਹੁੰਦਾ ਤੇ ਸ਼ਾਇਦ ਅੱਜ ਉਹਨਾਂ ਦੀ ਹਾਈ ਕੋਰਟ ਤੋਂ ਜਾਂ ਸੈਸ਼ਨ ਤੋਂ ਥੱਲੇ ਵੀ ਜ਼ਮਾਨਤ ਹੋ ਜਾਂਦੀ। ਜੇ ਅੱਜ ਇਹੋ ਹੀ ਚੀਜ਼ ਚੋਰ ਨੂੰ ਡਰ ਪੈ ਜਾਵੇ ਕਿ ਪੁਲਿਸ FIR ਵੇਲੇ ਹੀ ਨਹੀਂ ਛੱਡੇਗੀ ਸਾਨੂੰ, ਤੇ ਮੇਰਾ ਖਿਆਲ ਹੈ ਕਿ ਅੱਗੋਂ ਬਾਕੀ ਚੋਰ ਵੀ ਚੋਰੀ ਕਰਨਾ ਭੁੱਲ ਜਾਣ, ਡਰ ਪੈ ਜਾਵੇ ਉਹਨਾਂ ਨੂੰ ਬਈ FIR ਤੋਂ ਹੀ ਇੰਨੀ ਕਾਰਵਾਈ ਹੋ ਜਾਏਗੀ ਕਿ ਅਸੀਂ ਹਾਈ ਕੋਰਟਾਂ ਤੱਕ ਨਹੀਂ ਪਹੁੰਚ ਸਕਦੇ ਜ਼ਮਾਨਤਾਂ ਕਰਾਉਣ ਨੂੰ।
ਜਦੋਂ ਤੁਹਾਡੇ ਵਾਲੇ ਕੇਸ ਤੋਂ ਬਾਅਦ ਤੁਸੀਂ ਕਾਫੀ ਅਗਾਹ ਕੀਤਾ ਵਪਾਰੀਆਂ ਨੂੰ, ਜੇ ਉਦੋਂ ਹੀ ਅਗਾਹ ਹੋ ਜਾਂਦੇ ਤੇ ਇਹ ਨੌਬਤ ਨਹੀਂ ਸੀ।
ਮੈਂ ਦੇਖੋ, ਜਦੋਂ ਮੇਰੀ ਚੋਰੀ ਹੋਈ ਆ, ਸਰੇਆਮ ਚੋਰ ਅੱਜ ਫਿਰ ਰਹੇ ਨੇ, ਪੁਲਿਸ ਨੂੰ ਵੀ ਪਤਾ ਹੈ ਕਿ ਚੋਰ ਹੈ ਵੈ। ਔਰ ਤੁਹਾਨੂੰ ਹੋਰ ਗੱਲ ਦੱਸਾਂ, ਜਿੱਥੇ ਅਸੀਂ FIR ਲਿਖਾਈ ਆ, ਉਹਦੇ 100 ਮੀਟਰ ਦੇ ਵਿੱਚ ਹੀ ਉਹ ਚੋਰ ਰਹਿੰਦੇ ਆ। 100 ਮੀਟਰ ਤੋਂ ਵੀ ਘੱਟ ਏਰੀਆ ਹੋਏਗਾ ਜਿੱਥੇ ਬਾਈ ਚਾਂਸ ਉਹ ਚੋਰ ਰਹਿ ਰਹੇ। ਔਰ ਜਿਨ੍ਹਾਂ ਨੇ ਮਾਲ ਵੇਚਿਆ, ਜਿਨ੍ਹਾਂ ਨੇ ਮਾਲ ਖਰੀਦਿਆ, ਉਹਨਾਂ ਦੇ ਵੀ ਫੁੱਲ ਰਿਕਾਰਡ ਹੈਗੇ। ਪਰ ਹੁਣ ਜੋ ਫੜੇ ਜਾਣਗੇ ਔਰ ਇਹ ਗਵਾਹੀਆਂ ਦੇਖੋ, ਇੱਕ ਇਹ ਬੜਾ ਵੱਡਾ, ਮੈਂ ਦੇਖੋ ਕੋਰਟਾਂ ਤੇ ਮੈਨੂੰ ਪੂਰਾ ਵਿਸ਼ਵਾਸ ਆ ਔਰ ਮੇਰਾ ਖਿਆਲ ਆ ਕਿ ਕੋਰਟਾਂ ਕਰਕੇ ਹੀ ਅੱਜ ਮੈਨੂੰ ਥੋੜ੍ਹੇ ਮਨ ਨੂੰ ਤਸੱਲੀ ਆ। ਪੁਲਿਸ ਨੇ ਵੀ ਚਲੋ ਮੈਂ ਕਹਿੰਦਾ ਆਪਣਾ ਕੰਮ ਕੀਤਾ, ਪਰ ਮੈਂ ਫੇਰ ਉਹੀ ਕਹਾਂਗਾ, ਜੇ FIR ਜਦੋਂ ਕੱਟੀ ਜਾਂਦੀ ਹੈ ਉਦੋਂ ਹੀ ਪੁਲਿਸ ਜੇ ਬੜਾ ਵਧੀਆ ਇੱਕ ਇਹੋ ਜਿਹਾ ਇੱਕ ਤਹਿਕੀਕਾਤ ਕਰ ਲਵੇ ਕਿ ਜਿਹਦੇ ਨਾਲ ਕਿ ਹਾਈ ਕੋਰਟ ਔਰ ਸੈਸ਼ਨ ਕੋਰਟ, ਚਲੋ ਉਹਨਾਂ ਦਾ ਅਧਿਕਾਰ ਹੈ, ਇੰਨਾ ਓਪਨਲੀ ਕੰਮ ਕਰਕੇ ਉਹ ਨਾ ਜਾ ਸਕਣ, ਤੇ ਅੱਗੋਂ ਮੇਰਾ ਖਿਆਲ ਬਾਕੀ ਚੋਰ ਵੀ ਇਹਦੇ ਨਹੀਂ ਉਹ ਡਰ ਜਾਣਗੇ, ਡਰਨਗੇ। ਇਹ ਮੈਂ ਬੜਾ ਅਗਾਹ ਕਰਾਇਆ ਸੀ ਸਾਰੀ ਮੰਡੀ ਵਾਲਿਆਂ ਨੂੰ। ਮੈਂ ਕਿਹਾ ਮਤ ਸੋਚੋ ਅੱਜ ਮੇਰੇ ਨਾਲ ਹੋਇਆ ਤੇ ਕੱਲ੍ਹ ਤੁਹਾਡੇ ਨਾਲ ਨਹੀਂ ਹੋਣਾ। ਔਰ ਮੇਰੇ ਮੂੰਹੋਂ ਹੀ ਆਵਾਜ਼ ਨਿਕਲੀ ਸੀ ਕਿ ਮੈਂ ਕਿਹਾ ਤੁਹਾਨੂੰ 6-7 ਮਹੀਨਿਆਂ 'ਚ ਇਹਦਾ ਰਿਜ਼ਲਟ ਵੀ ਮਿਲਣੇ ਸ਼ੁਰੂ ਹੋ ਜਾਣਗੇ। ਮੇਰੀ ਚੋਰੀ ਤੋਂ ਬਾਅਦ ਸੱਤ ਅੱਠ ਚੋਰੀਆਂ ਹੋਰ ਮਜੀਠ ਮੰਡੀ 'ਚ ਹੋ ਚੁੱਕੀਆਂ। ਕੋਈ ਮੁਨੀਮ ਪੈਸੇ ਲੈ ਕੇ ਭੱਜ ਗਿਆ, ਕੋਈ ਚੋਰੀ ਹੋ ਗਈ, ਕੋਈ ਨੌਕਰ ਫੜੇ ਗਏ, ਕਿਉਂਕਿ ਉਹਨਾਂ ਨੂੰ ਇੰਨਾ ਹੋ ਗਿਆ ਕਿ ਮੇਰੇ ਵਰਗੇ ਬੰਦਾ ਜਿਹੜਾ ਉਹ ਨਹੀਂ ਅੱਜ ਉਹ ਚੋਰਾਂ ਨੂੰ ਆਪਣਾ ਪਕੜਾ ਸਕਿਆ, ਤੇ ਸਾਨੂੰ ਤਾਂ ਕੋਈ ਕੌਣ ਫੜੇਗਾ? ਫਿਰ ਜਿੱਥੇ ਬੈਠੇ ਹੋਣ ਮਕਾਨ ਵਾਲੇ, ਚੋਰਾਂ ਨੂੰ ਪਕੜਨ ਤੋਂ ਬਾਅਦ ਉਹ ਕਹਿਣ ਕੋਈ ਗੱਲ ਨਹੀਂ ਜੀ, 10-20 ਪੈਸੇ 'ਚ ਮੁੱਕ ਮੁਕਾ ਕਰ ਲਓ, ਤੇ ਉਹ ਫਿਰ ਸ਼ੈ ਹੀ ਮਿਲਣੀ ਆ ਜੀ। ਅੱਜ ਜੇ ਹੁਣ ਇੰਨਾ ਮਾਲ ਚੁੱਕਿਆ ਗਿਆ ਤੇ ਇਹਦਾ ਤੁਸੀਂ ਮਤ ਇਹਦੇ 'ਚ ਸੋਚੋ ਕਿ ਇਹ ਕੋਈ ਨੋਟ ਨਹੀਂ ਹੈਗੇ ਜਿਹੜੇ ਉਹਨਾਂ ਨੇ ਇਹ ਟਰਾਂਸਫਰ ਕਰ ਦੇਣੇ ਆ ਵੀ ਫੋਰਨ ਕੰਟਰੀਆਂ 'ਚ ਟਰਾਂਸਫਰ ਹੋ ਗਏ, ਮਨੀ ਦੇ ਟਰਾਂਸਫਰ ਹੋ ਗਈ, ਜਾਂ ਆਪਾਂ ਜੇਬ 'ਚ ਪਾ ਲਾਂਗੇ ਜਾਂ ਕਿਧਰੇ ਲੁਕਾ ਲਾਂਗੇ। ਇਹ ਐਡਾ ਇੱਕ ਟਰੱਕਾਂ ਦਾ ਟਰੱਕਾਂ ਮਾਲ ਹੈ ਔਰ ਮਾਲ ਨੂੰ ਚੋਰੀ ਕਰਨ ਤੋਂ ਪਹਿਲੇ ਖਰੀਦਦਾਰ ਕਾਇਮ ਹੁੰਦਾ।
ਮੈਂ ਉਹੀ ਪਿੱਟ ਰਿਹਾ ਅੱਜ 3, 6, 5 ਮਹੀਨੇ ਤੋਂ ਕਿ ਚੋਰਾਂ ਨੂੰ ਤਾਂ ਪਕੜਨਾ, ਫੜੋ, ਫੜ ਕੇ ਮੈਂ ਕਹਿੰਦਾ ਉਹਨਾਂ ਨੂੰ ਛੱਡ ਦਿਓ ਜਿਨ੍ਹਾਂ ਨੇ ਤੁਹਾਡਾ ਵੀ ਪੂਰਾ ਅੱਜ ਪੈਸੇ ਦਿੱਤੇ ਆ, ਤਦੇ ਕਰਕੇ ਨਹੀਂ ਉਹ ਫੜੇ ਜਾ ਰਹੇ। ਸੈਸ਼ਨ ਚੋਂ ਜ਼ਮਾਨਤਾਂ ਕੈਂਸਲ ਹੋਈਆਂ, ਉੱਤੋਂ 3 ਮਹੀਨੇ ਬਾਅਦ ਹਾਈ ਕੋਰਟ ਚੋਂ ਕੈਂਸਲ ਹੋਈਆਂ। ਛੱਡ ਦੇਣਾ ਉਹਨਾਂ ਨੂੰ, ਸਿਰਫ ਉਹਨਾਂ ਕੋਲ ਇਹ ਬਕਾ ਲਓ ਕਿ ਚੋਰੀ ਦਾ ਮਾਲ ਖਰੀਦਣ ਵਾਲਾ ਕੌਣ ਹੈ। ਜੇ ਖਰੀਦਣ ਵਾਲੇ ਫੜੇ ਜਾਣਗੇ ਤੇ ਇਹੋ ਜਿਹੀਆਂ ਚੋਰੀਆਂ ਨਹੀਂ ਹੋਣਗੀਆਂ।